ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ੍ਹ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera TV ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ੍ਹ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera TV ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ੍ਹ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera ਟੀਵੀ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera TV ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera TV ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera TV ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ।
ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। DainikSavera TV ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਖੁਸ਼ਖਬਰੀ। PRTC ਤੇ PUNBUS ਮੁਲਾਜ਼ਮਾਂ ਵੱਲੋਂ ਕੀਤੀ ਗਈ 3 ਦਿਨਾਂ ਹੜਤਾਲ ਮੁੱਖ ਮੰਤਰੀ ਦੇ ਨਾਲ ਮੀਟਿੰਗ ਦੇ ਭਰੋਸੇ ਤੋਂ ਬਾਅਦ ਦੂਜੇ ਦਿਨ ਹੀ ਖਤਮ ਕਰ ਦਿੱਤੀ ਗਈ। ਇਹ ਖਬਰ ਤੁਹਾਨੂੰ ਬੀਤੇ ਦਿਨ ਵੀ ਦੱਸ ਦਿੱਤੀ ਗਈ ਸੀ, ਪਰ ਹੁਣ ਫਿਰ ਦੁਬਾਰਾ ਦੱਸ ਦਿੰਦੇ ਹਾਂ ਕਿ ਬੱਸਾਂ ਦੀ 3 ਦਿਨਾਂ ਹੜਤਾਲ ਕੱਲ ਦੂਜੇ ਦਿਨ ਹੀ ਸਮਾਪਤ ਹੋ ਗਈ। PRTC ਤੇ PUNBUS ਮੁਲਾਜ਼ਮਾਂ ਵੱਲੋਂ 6, 7 ਅਤੇ 8 ਜਨਵਰੀ ਦੀ ਹੜਤਾਲ ਕੀਤੀ ਗਈ ਸੀ, ਪਰ ਦੂਜੇ ਦਿਨ ਹੀ ਇਹ ਹੜਤਾਲ ਖਤਮ ਕਰ ਦਿੱਤੀ ਗਈ। ਹੁਣ ਬੱਸਾਂ ਸੜਕਾਂ ਤੇ ਦੌੜਨਗੀਆਂ ਤੇ ਲੋਕਾਂ ਨੂੰ ਸਫ਼ਰ ਕਰਨ ਲਈ ਪਰੇਸ਼ਾਨੀ ਵੀ ਖਤਮ ਹੋ ਗਈ। ਇੱਕ ਚਿੱਠੀ ਮੁੱਖ ਮੰਤਰੀ ਦਫ਼ਤਰ ਤੋਂ PUNBUS PRTC contract workers union Punjab ਪ੍ਰਧਾਨ ਰੇਸ਼ਮ ਸਿੰਘ ਦੇ ਨਾਂ ਤੇ ਲਿਖ ਕੇ ਭੇਜੀ ਗਈ, ਜਿਸ ਚਿੱਠੀ ਵਿੱਚ ਲਿਖਿਆ ਗਿਆ ਕਿ Punjab Roadways PUNBUS PRTC contract workers union Punjab ਦੀਆਂ ਮੰਗਾਂ ਸੁਣਨ ਲਈ ਮੁੱਖ ਮੰਤਰੀ ਖੁਦ ਮੀਟਿੰਗ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੂਬੇ ਭਰ ਦੀਆਂ 3000 ਬੱਸਾਂ ਦਾ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ, ਪਰ ਹੁਣ ਹੜਤਾਲ ਖਤਮ ਹੋਣ ਤੇ ਸਾਰੀਆਂ ਬੱਸਾਂ ਅੱਜ ਸੜਕਾਂ ਤੇ ਦੌੜਨਗੀਆਂ। ਦੈਨਿਕ।